ਸੱਦਾ ਨਹੀਂ ਆਇਆ। ਮੈਂ ਤਾਂ ਸਾਹਿਬ ਹੋਰਾਂ ਨੂੰ ਵੇਖ ਕੇ ਆਪ ਆ ਗਿਆ ਕਿ ਮੇਰੇ ਅਫਸਰ ਨੇ, ਮੈਂ ਚੱਲ ਕੇ।
ਨਹੀਂ, ਅਸੀਂ ਪਟਵਾਰੀ ਭੇਜਿਆ ਤੁਹਾਡੇ ਵੱਲ ਵੀ ਉਹਨਾਂ ਨੂੰ ਬੁਲਾਓ।
ਆਇਆ ਕੋਈ ਆਪਣੇ ਕੋਲ ਪਟਵਾਰੀ?
ਨਹੀਂ, ਕੋਈ ਨਹੀਂ ਆਇਆ। ਹਾਂ, ਹੁਣੇ ਭੇਜਿਆ ਮੈਂ, ਹੁਣੇ ਭੇਜਿਆ। ਇੱਥੇ ਸ਼ਾਇਦ ਉੱਥੇ ਨਹੀਂ ਆਉਣਾ।
ਜੇ ਤੁਸੀਂ ਰੁਝੇਵੇਂ ਚੋਂ ਕੋਈ ਗੱਲ ਨਹੀਂ, ਪਰ ਸਾਡੀ ਇੱਕ ਬੇਨਤੀ ਜ਼ਰੂਰ ਹੈ ਐਸਡੀਐਮ ਸਾਹਿਬ, ਅਸੀਂ ਕਿਸੇ ਤਰ੍ਹਾਂ ਦੀ ਕਨਫਰੰਟੇਸ਼ਨ ਨਹੀਂ ਚਾਹੁੰਦੇ ਹੈਗੇ। ਸਾਨੂੰ ਇਹ ਬਹੁਤ ਪਿਆਰੇ ਨੇ ਆ ਜਿੰਨੇ ਵੀ ਸਾਡੇ ਨਾਲ ਖਲੋਤੇ ਨੇ। ਅਸੀਂ ਇਹਨਾਂ ਨੂੰ
We also don't want any confrontation. The point is, ਆਪਣੀ ਜਿਹੜੀ ਵੀ
Please. ਇਹਨੂੰ ਸਹੀ ਦੇਖਿਆ ਜਾਵੇ, ਇਹਨੂੰ ਸਹੀ ਦੇਖਿਆ ਜਾਵੇ। ਠੀਕ ਹੈ, ਆਪਾਂ ਡਾਟਾ ਜਿਹੜਾ ਹੈ ਇਹਦੇ ਵਿੱਚ ਬਹੁਤ ਫਰਕ ਹੈ, ਡਾਟੇ 'ਚ ਬਹੁਤ ਫਰਕ ਹੈ। ਠੀਕ ਹੈ, ਆਹ ਜਿਹੜੇ ਪੁਆਇੰਟ ਤੇ ਆਪਣਾ ਆ ਕੇ ਹਾਈਡਰਾ ਖੜਾ, ਜਿੱਥੋਂ ਵਾਪਸ ਗਿਆ 12-13 ਮਿੰਟ ਖੜ ਕੇ, ਉੱਥੇ ਉਹ ਆਪਣਾ ਮੁੰਡਾ ਆਪਣਾ ਇਹਦੀ ਪੈਲੀ ਹੈ ਨਾ।
ਤੁਹਾਨੂੰ ਫੋਨ ਕੀਤਾ ਸੀ ਨਾ?
ਹਾਂ।
ਤਾਂ ਤੁਸੀਂ ਮੇਰੇ ਧਿਆਨ 'ਚ ਲਿਆਂਦਾ ਕਿ ਕੋਈ ਮਸ਼ੀਨ ਕਰਿਓ, ਘਰ ਬਿਠਾ ਕੇ ਮੁਲਾਜ਼ਮ ਤੁਹਾਡੀ ਪਿਕਿੰਗ ਕਰਵਾਈ। ਤੁਸੀਂ ਉਹਨਾਂ ਨੂੰ ਰਕਬਾ ਵੀ ਆਪ ਹੀ ਸਾਰਾ ਕੁਝ ਦੇ ਦਿੱਤਾ। ਤੁਹਾਨੂੰ ਅਸੀਂ ਕਹਿੰਦੇ ਆਪਣੇ ਪੈਸੇ ਲੈ ਲਓ, ਰਕਬਾ ਤੇ ਤੁਸੀਂ ਵੇਚ ਦਿੱਤਾ, ਕਿਉਂ ਨੁਕਸਾਨ ਖਾਂਦੇ ਹੋ? ਥਾਣੇ ਸਾਹਿਬ, ਧਿਆਨ ਨਾਲ ਗੱਲ ਸੁਣੋ। ਇਹੀ ਗੱਲ ਤੁਹਾਨੂੰ ਫਿਰ ਅਸੀਂ ਕਿਹਾ ਵੀ ਚੱਲ ਫਸਲ ਨਾ ਸਾਰੀ ਬਰਬਾਦ ਹੋਈ, ਤੇ ਬੱਟ ਮਾਰ ਕੇ ਤੇ ਕੱਢ ਦਿੰਦੇ ਹਾਂ। ਤੁਸੀਂ ਕੋਈ ਗੱਲ ਨਹੀਂ ਕੀਤੀ, ਚੱਲ ਕੋਈ ਗੱਲ ਨਹੀਂ। ਮੇਰੀ ਪਹਿਲਾਂ ਬੇਨਤੀ ਸੁਣ ਲਓ।
ਮੈਂ ਸਰ ਤਰਲੇ ਲੈਂਦਾ ਰਿਹਾ ਤੁਹਾਡਾ, ਤੁਸੀਂ ਮੇਰਾ ਕਹਿਣਾ ਮੰਨਿਆ ਨਹੀਂ, ਨਹੀਂ।
ਨਹੀਂ, ਏਦਾਂ ਨਹੀਂ ਕਰਨਾ, ਏਦਾਂ ਅਜੇ ਐਸਐਚਓ ਇੱਥੇ ਹੀ ਹੈ, ਪੁੱਛ ਲਿਓ। ਉਦੋਂ ਤੁਸੀਂ ਮੰਗਲਵਾਰ ਦਾ ਸਾਡਾ ਟਾਈਮ ਵੀ ਰੱਖ ਲਿਆ। ਅਸੀਂ ਤੁਹਾਨੂੰ ਕਿਹਾ
ਟਾਈਮ ਸਰ ਮਸਲਾ ਨਹੀਂ ਸਾਡਾ ਹੱਲ ਹੋ ਰਿਹਾ ਸਰ ਸਾਡਾ।
ਤੁਸੀਂ ਮੰਗਲਵਾਰ ਮੇਰੇ ਨਾਲ ਟਾਈਮ ਫਿਕਸ ਕਰ
ਚਲੋ ਠੀਕ ਆ, ਅੱਜ ਵੀ ਸਾਡੇ ਮਸ਼ੀਨ ਆਈ ਆ, ਕਹਿੰਦੇ ਤੁਹਾਡੇ ਸਰ, ਮੇਰੀ ਗੱਲ
ਉਹ ਨਹੀਂ, ਉਹ ਭਰਾਵਾ, ਨਹੀਂ। ਉਹ ਸਾਨੂੰ ਤਾਂ ਪਤਾ ਹੀ ਨਹੀਂ ਉੱਥੇ ਹੋਈ ਹੈ।
ਇੱਥੇ ਡੱਕ ਦਿਓ। ਸਰ, ਅਸੀਂ ਉਹਨਾਂ ਨੂੰ ਪੁੱਛਿਆ ਵਾ, ਉਹ ਕਹਿੰਦਾ ਵੀ ਇੱਥੋਂ ਤੁਹਾਡੇ ਲੈ ਕੇ ਉਹ ਕੋਠੀ ਦਾ ਧੀਰੇ ਧੀਰੇ ਕੇ ਤੱਕ ਜਾਣੀ ਆ। ਉੱਥੇ ਮਸ਼ੀਨ ਖਲੋ, ਅਸੀਂ ਤੇ ਗੰਨਾ ਲੱਦਣ ਡਏ ਆ ਸਰ, ਅਸੀਂ ਗੰਨਾ ਲੱਦਣ ਡਏ ਆ, ਸਾਡੇ ਘਰ।
ਉਹ ਹੱਥ ਜੋੜੇ ਭਰਾਵਾ, ਇਹੋ ਜਿਹੀ ਗੱਲ ਸਾਡੇ ਦਿਮਾਗ 'ਚ ਵੀ ਨਹੀਂ ਕੋਈ, ਤੁਸੀਂ ਪਾਈ ਜਾਂਦੇ ਹੋ।
ਨਹੀਂ ਸਰ, ਗਲਤ ਨਹੀਂ ਹੈ ਸਰ।
ਨਹੀਂ ਮਸਾਣਾ ਸਾਹਿਬ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ ਹੈ, ਕੋਈ ਗੱਲ ਨਹੀਂ।
ਠੀਕ ਹੈ ਸਰ, ਓਕੇ।
ਸਤਿ ਸ਼੍ਰੀ ਅਕਾਲ। ਕੋਈ ਗੱਲ ਨਹੀਂ, ਕੰਮ ਕਰਨ ਦਿਓ ਉਹਨਾਂ ਨੂੰ। ਕੋਈ ਗੱਲ ਨਹੀਂ, ਤੁਸੀਂ ਗਰਾਊਂਡ ਅਗਲੀ ਕਰੋ। ਠੀਕ ਹੈ ਨਾ? ਆ ਪਰਮਾਤਮਾ ਆਉਂਦੇ ਆ, ਲੈਂਦੇ ਆ ਲੜਾਈ।
ਇਹਨੂੰ ਰੋਕਿਓ ਯਾਰ, ਗੱਡੀ ਨਾ ਲਾਂਭੇ ਕਰਿਓ, ਰੋਕਿਓ।
ਰਹਿਣ ਦੇ ਦੇ।
ਯਾਰ,
ਉਹ ਰਹਿਣ ਦੋ ਭਾਜੀ, ਕਰ ਲਓ ਪਰੇ।
ਲੋੜ ਨਹੀਂ ਹੈ, ਲੋੜ ਨਹੀਂ। ਗੱਡੀ ਗਾਂਹ ਕਰੋ।
ਗਾਂਹ ਕਰ ਲਓ ਭਾਜੀ, ਕੋਈ ਗੱਲ
ਅਗਾਂਹ ਕਰ ਲਾ।
ਇਹਦਾ ਕਰੋ।
ਜਿਹਨੇ 85 ਲੱਖ ਰੁਪਈਆ ਲੈ ਲਿਆ।
ਰੋਕ ਯਾਰ, ਰੋਕ, ਕੋਈ ਨਹੀਂ।
ਉਹ ਰਹਿਣ ਦੇ।
ਰੋਕ, ਕਰ ਲੈਣੀ ਹਰਜੀਤ, ਰਹਿਣ ਦੇ।
ਉਹ ਹੁਣ ਜਦੋਂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਖਲੋਤੇ ਹਾਂ ਪਿੰਡ ਸਲਾਹਪੁਰ ਦੇ ਵਿੱਚ ਤੇ ਕੱਲ੍ਹ ਵੀ ਤੁਸੀਂ ਵੇਖਿਆ ਜ਼ਿਲ੍ਹਾ ਗੁਰਦਾਸਪੁਰ ਪ੍ਰਸ਼ਾਸਨ ਨੇ ਜੋ ਕੁਝ ਕੀਤਾ, ਅੱਜ ਵੀ ਸਾਡੇ ਵੀਰ ਹਸਪਤਾਲ ਦੇ ਵਿੱਚ ਆ ਤੇ ਫੇਰ ਦੁਬਾਰਾ ਪ੍ਰਸ਼ਾਸਨ ਇੱਥੇ ਆ। ਸਾਡੇ ਨਾਲ ਸੂਬੇ ਦੇ ਆਗੂ ਨੇ ਹਰਿੰਦਰ ਸਿੰਘ ਮਸਾਨੀਆ ਜੀ। ਹਾਂਜੀ ਮਸਾਨੀਆ ਸਾਹਿਬ ਜੀ, ਅੱਜ ਕੀ ਫੇਰ ਚੱਕਰ ਦੁਬਾਰਾ ਪੈ ਗਿਆ ਜੀ?
ਪਿੰਡ ਸਲਾਹਪੁਰ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਸ ਸਮੇਂ ਖੜੇ ਆ, ਜਿੱਥੋਂ ਪਹਿਲਾਂ ਵੀ ਇੱਕ ਵੀਡੀਓ ਅਸੀਂ ਜਿਹੜੀ ਆ ਜਾਰੀ ਕੀਤੀ ਆ, ਪਹੁੰਚ ਜਾਊਗੀ ਤੁਹਾਡੇ ਤੱਕ। ਅਜੇ ਹੁਣੇ ਹੀ ਇੱਥੋਂ ਤਹਿਸੀਲਦਾਰ ਸਾਹਿਬ ਤੇ ਐਸਡੀਐਮ ਗੁਰਦਾਸਪੁਰ ਇੱਥੋਂ ਗਏ।
ਮੈਂ ਕਹਿੰਦਾ ਕਿ ਇੱਥੋਂ ਤੱਕ ਪੰਜਾਬ ਦੇ ਹਾਲਾਤ ਬੁਰੇ ਹੋ ਗਏ ਆ ਕਿ ਪੰਜਾਬ ਦਾ ਮੁਲਾਜ਼ਮ ਵਰਗ ਜਿਹੜਾ, ਉਹ ਪੰਜਾਬ ਦਾ ਮੁਲਾਜ਼ਮ ਵਰਗ ਹੋਣ ਤੋਂ ਹੀ ਮੁਨਕਰ ਹੋ ਗਿਆ। ਜਦੋਂ ਕੱਲ੍ਹ ਵਾਲਾ ਸਾਰਾ ਬਿਰਤਾਂਤ ਇੱਥੇ ਸਾਂਝਾ ਕੀਤਾ ਗਿਆ ਕਿ ਕੱਲ੍ਹ ਵੀ ਪੰਜਾਬ ਸਰਕਾਰ ਨੇ ਧੱਕਾ ਕੀਤਾ ਤੇ ਤੁਸੀਂ ਦੁਬਾਰਾ ਕਰਨ ਆ ਗਏ ਹੋ, ਉਹ ਕਹਿੰਦੇ ਉਹ ਬਟਾਲਾ ਸਬ ਡਿਵੀਜ਼ਨ ਹੈ, ਅਸੀਂ ਗੁਰਦਾਸਪੁਰ ਤੋਂ ਆਏ ਹਾਂ। ਜਦੋਂ ਪੁੱਛਿਆ ਗਿਆ ਕਿ ਉਹ ਕਿਸੇ ਹੋਰ ਸਰਕਾਰ ਦਾ ਏਰੀਆ, ਤੇ ਗੁੰਗੇ ਥੱਥੇ ਦੋਵੇਂ ਅਧਿਕਾਰੀ ਨਜ਼ਰ ਆਏ ਆ। ਐਸਡੀਐਮ ਸਾਹਿਬ ਦਾ ਗੱਲ ਕਰਨ ਦਾ ਵਤੀਰਾ ਜਿਹੜਾ ਸੀ, ਉਹ ਬਹੁਤ ਹੀ ਜ਼ਿਆਦਾ ਹੰਕਾਰੀ ਤੇ ਗਲਤ ਸੀਗਾ। ਤੱਥਾਂ ਦੇ ਆਧਾਰ ਤੇ ਕੀਤੀ ਗਈ ਗੱਲ ਨੂੰ ਵੀ ਉਹ ਧਮਕੀਆਂ ਕਹਿੰਦੇ ਰਹੇ। ਬਾਰ-ਬਾਰ ਸਾਡੇ ਕਹਿਣ ਤੇ ਕਿ ਸਾਡੇ ਬਹੁਤ ਸਾਰੇ ਲੋਕ ਜ਼ਖਮੀ ਨੇ ਤੇ ਅਸੀਂ ਅਜੇ ਹਸਪਤਾਲਾਂ ਦੇ ਵਿੱਚ ਉਹਨਾਂ ਨੂੰ ਸੈੱਟ ਕਰਦੇ ਪਏ ਹਾਂ, ਫੇਰ ਵੀ ਕਾਰਪੋਰੇਟ ਦੇ ਦਬਾਅ ਦੇ ਥੱਲੇ ਇੰਨੀ ਨੀਤੀ ਸਪਰੈਸ਼ਨ ਵਾਲੀ ਆ ਕਿ ਕਬਜ਼ਾ ਲੈਣ ਤੋਂ ਪਿੱਛੇ ਜਾਣ ਵਾਲੀ ਗੱਲ ਨਹੀਂ ਗਈ। ਉਮੀਦ ਕਰਦੇ ਹਾਂ ਕਿ ਅੱਜ ਰਾਤ ਜਾਂ ਕੱਲ੍ਹ ਸਵੇਰ ਤੱਕ ਚੜ੍ਹਨ ਵਾਲੇ 'ਚ ਪ੍ਰਸ਼ਾਸਨ ਜਿਹੜਾ ਪਿੰਡ ਸਲਾਹਪੁਰ ਤੇ ਨਾਲ ਲੱਗਦੇ ਪਿੰਡਾਂ ਦੇ ਉੱਤੇ ਹਮਲਾ ਬੋਲੂਗਾ। ਸਾਡੀ ਅਪੀਲ ਆ ਨਾਲ ਲੱਗਦੇ ਪਿੰਡਾਂ ਨੂੰ ਇਕਾਈ ਤੇ ਪੈਂਦੇ ਜ਼ੋਨ, ਜ਼ੋਨ ਮੱਕਾ ਸਾਹਿਬ ਤੇ ਜ਼ੋਨ ਸਠਿਆਲੀ, ਕਿ ਭਾਈ ਉਹ ਬਿਲਕੁਲ ਜੰਗੀ ਮਸ਼ਕਾਂ ਦੀਆਂ ਤਿਆਰੀਆਂ ਕਰਦੇ ਹੋਏ ਇਹਨਾਂ ਪੈਲੀਆਂ ਦੇ ਵਿੱਚ ਪੱਕੇ ਮੋਰਚੇ ਲਾ ਕੇ ਬਹਿ ਜਾਣ। ਜਿੰਨੀ ਦੇਰ ਤੱਕ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੈਸ਼ਨਲ ਹਾਈਵੇ ਜਿਹੜਾ ਕਾਰਪੋਰੇਟ ਦਾ ਵਿਕਾਸ ਤੇ ਕਿਸਾਨੀ ਦਾ ਵਿਨਾਸ਼ ਆ, ਉਹਦੇ ਤੇ ਸਹੀ ਫੈਸਲਾ ਨਹੀਂ ਆਉਂਦਾ, ਉਨੀ ਦੇਰ ਤੱਕ ਜਿਨ੍ਹਾਂ ਨੇ ਪੈਸੇ ਲੈ ਲਏ, ਜਿਨ੍ਹਾਂ ਨੇ ਪੈਸੇ ਨਹੀਂ ਲਏ, ਜਿਨ੍ਹਾਂ ਦੇ ਆਰਬਿਟ੍ਰੇਸ਼ਨ ਕੋਲ ਪਏ ਨੇ ਤੇ ਜਿਨ੍ਹਾਂ ਨੂੰ ਰੋਲਦਿਆਂ 10-10 ਸਾਲ ਹੋ ਚੱਲੇ ਆ ਆਰਬਿਟ੍ਰੇਸ਼ਨ ਦੇ ਦਰਵਾਜ਼ਿਆਂ ਦੇ ਕੋਲ, ਬਿਲਕੁਲ ਖੁੱਲ੍ਹੀ ਬਹਿਸ ਦੇ ਲਈ ਪੰਜਾਬ ਸਰਕਾਰ ਨੂੰ ਸੱਦਾ ਦਿੰਦੇ ਆ। ਜਿਹੜੇ ਆਲਾ ਅਧਿਕਾਰੀ ਇੱਥੋਂ ਹੁਣੇ ਗਏ ਨੇ, ਇਸ ਤਰੀਕੇ ਨਾਲ ਆਖਰੀ ਗੱਲ ਦੇ ਵਿੱਚੋਂ ਗਏ ਨੇ ਕਿ ਛੱਡੋ ਜੀ, ਇਹਨਾਂ ਨਾਲ ਗੱਲ ਹੀ ਨਹੀਂ ਕਰਨੀ। ਅਸੀਂ ਕਹਿੰਦੇ ਆ ਬਿਲਕੁਲ ਤੁਹਾਡੀ ਸਾਡੇ ਨਾਲ ਗੱਲ ਕਰਨੀ ਬਣਦੀ ਵੀ ਨਹੀਂ ਹੈਗੀ, ਕਿਉਂਕਿ ਜਦੋਂ ਆਪਣੇ ਨਿਯਮਾਂ ਦੇ ਪ੍ਰਤੀ, ਜਿਹੜੀ ਆਪਾਂ ਤਨਖਾਹ ਖਾਂਦੇ ਆ ਇਹਨਾਂ ਲੋਕਾਂ ਦੇ ਸਿਰਾਂ ਤੋਂ, ਜਦੋਂ ਉਹਨਾਂ ਦੇ ਪ੍ਰਤੀ ਸਾਡੇ ਇੱਧਰੋਂ ਹਮਦਰਦੀ ਮੁੱਕ ਜਾਵੇ ਤੇ ਸਰਕਾਰ ਦਾ ਜਲਾਲ ਚੜ੍ਹ ਜਾਵੇ, ਝੂਠ ਦਾ ਜਲਾਲ ਚੜ੍ਹ ਜਾਵੇ, ਫਿਰ ਤੁਹਾਡੀ ਸਾਡੇ ਨਾਲ ਗੱਲ ਕਰਨੀ ਨਹੀਂ ਬਣਦੀ। ਬਿਲਕੁਲ ਇੱਥੇ ਤਿਆਰੀ ਆ, ਜਦੋਂ ਵੀ ਪ੍ਰਸ਼ਾਸਨ ਆਉਂਦਾ ਆ, ਬਿਨਾਂ ਪੈਸੇ ਲਏ ਕਿਸਾਨਾਂ ਦੇ ਕਬਜ਼ਾ ਤੇ ਜਿਨ੍ਹਾਂ ਨੂੰ ਆਰਬਿਟ੍ਰੇਸ਼ਨ ਨੇ ਫੈਸਲਾ ਨਹੀਂ ਦਿੱਤਾ, ਉਹਨਾਂ ਦੇ ਉੱਤੇ ਕਬਜ਼ੇ ਕਰਨ ਆਉਂਦਾ, ਜਥੇਬੰਦੀ ਹਰ ਹਾਲਤ ਲੜੂਗੀ। ਧੰਨਵਾਦ।